ਅ, ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪੰਡੋਰੀ ਰੋਡ ਤੇ ਖੜੇ ਆ ਤੇ ਦੱਸਣ ਦਾ ਕਾਰਨ ਕੀ ਸੀ ਕਿ ਇੱਕ ਰੁੱਖ ਆ, ਉਹਨੂੰ ਅੱਗ ਲੱਗ ਗਈ ਆ। ਸ਼ਾਇਦ ਟਾਹਲੀ ਦਾ ਬੂਟਾ ਸੀ ਜਿਹੜਾ ਸੁੱਕਾ ਸੀ ਤੇ ਜਦੋਂ ਕਿਸੇ ਨੇ ਅੱਗ ਲਾਈ ਹੋਏਗੀ ਜਾਂ ਅਚਨਚੇਤ ਲੱਗੀ ਹੋਏਗੀ ਤੇ ਉਹਦੇ ਕਾਰਨ ਕਰਕੇ ਜਿਹੜੀ ਆ ਉਹ ਇਸ ਰੁੱਖ ਨੂੰ ਵੀ ਅੱਗ ਲੱਗੀ। ਇਕੱਲੇ ਇਹਨੂੰ ਨਹੀਂ ਲੱਗੀ, ਇੱਥੇ ਬਹੁਤ ਛੋਟੇ ਛੋਟੇ ਰੁੱਖ ਸੀ ਜਿਨ੍ਹਾਂ ਨੂੰ ਅੱਗ ਲੱਗੀ ਹੈ। ਇੱਧਰਲੀ ਸਾਈਡ ਤੇ ਵੀ ਜਿਹੜਾ ਉਹ ਕਾਫੀ ਮੁੱਢ ਸੀ, ਦੋਨਾਂ ਸਾਈਡਾਂ ਤੇ ਅੱਗ ਆ। ਇਹ ਵਿਖਾਉਣ ਦਾ ਮੇਨ ਕਾਰਨ ਕੀ ਸੀ ਕਿ ਜਿਸ ਤਰ੍ਹਾਂ ਅੱਗ ਲੱਗੀ ਹੈ ਤੇ ਡਿੱਗਣ ਦਾ ਵੀ ਖਤਰਾ ਵਾ ਤੇ ਕੱਲ ਨੂੰ ਕੋਈ ਹਾਦਸਾ ਵੀ ਹੋ ਸਕਦਾ। ਫਾਇਰ ਬ੍ਰਿਗੇਡ ਵਾਲਿਆਂ ਨੂੰ ਕਾਲ ਕਰ ਦਿੱਤੀ ਗਈ ਹੈ ਤੇ ਉਹਨਾਂ ਨੇ ਅ, ਦੱਸਿਆ ਵਾ ਕਿ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਉਹ ਆਲਰੇਡੀ ਫੀਲਡ ਦੇ ਵਿੱਚ ਨੇ, ਜਿੱਥੇ ਅੱਗ ਲੱਗੀ ਉਹ ਬੁਝਾ ਰਹੀਆਂ ਨੇ ਤੇ ਉਹ ਕੋਸ਼ਿਸ਼ ਕਰਨਗੇ ਕੋਈ ਨਾ ਕੋਈ ਗੱਡੀ ਜਿਹੜੀ ਉਹ ਇੱਥੇ ਵੀ ਭੇਜੀ ਜਾਏ। ਤੇ ਇੱਥੇ ਕਿਉਂਕਿ ਸਾਡੇ ਲਾਗੇ ਨਾ ਤੇ ਕੋਈ ਸਾਧਨ ਆ ਕਿ ਜਿਹਦੇ ਨਾਲ ਅਸੀਂ ਬੁਝਾ ਸਕੀਏ, ਕਿਉਂਕਿ ਨਾ ਤੇ ਕੋਈ ਇੱਥੇ ਲਾਗੇ ਪਾਣੀ ਦੀ ਅ, ਕੋਈ ਵਿਵਸਥਾ ਸੀ ਤੇ ਨਾ ਹੀ ਕੋਈ ਹੋਰ। ਇਸ ਕਰਕੇ ਅਸੀਂ ਅ, ਬਸ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਦਿਖਾਉਣ ਦੀ ਕਿ ਹਾਂ ਵੀ ਜਿਹੜੇ ਆ ਬੂਟੇ ਨੇ, ਕਮ ਸੇ ਕਮ ਇਹਦੇ ਲਾਗੇ ਜੇ ਅ, ਦੋ ਦੋ ਤਿੰਨ ਤਿੰਨ ਸਿਹਾੜ ਲਿਆਂਦੇ ਹੁੰਦੇ ਤੇ ਇਹਨਾਂ ਨੂੰ ਰੁੱਖਾਂ ਨੂੰ ਅੱਗ ਨਹੀਂ ਸੀ ਲੱਗਣੀ। ਦੂਜੇ ਬੰਨੇ ਜਿਹੜਾ ਜੰਗਲਾਤ ਵਿਭਾਗ ਆ, ਇਹ ਵੀ ਕੁੰਭਕਰਨ ਦੀ ਨੀਂਦੇ ਸੁੱਤਾ ਵਾ। ਇਹ ਤੇ ਚਲੋ ਕਹਿ ਸਕਦੇ ਹਾਂ ਕਿ ਬਹੁਤ ਬਾਹਰ ਆਣ ਕੇ ਅੱਗ ਲੱਗੀ ਆ। ਅ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਉਹਨਾਂ ਦੇ ਦਫ਼ਤਰ ਦੇ ਬਾਹਰ ਜਿਹੜੇ ਬੂਟੇ ਸੀ ਉਹਨਾਂ ਨੂੰ ਵੀ ਅੱਗ ਲੱਗ ਗਈ ਆ। ਸੋ ਇਹ ਆ ਕਿ ਬੜੇ ਕੁੰਭਕਰਨ ਦੀ ਨੀਂਦੇ ਸੁੱਤਾ, ਕਿਉਂਕਿ ਇਹਨਾਂ ਰੁੱਖਾਂ ਨੇ ਅ, ਰੌਲਾ ਨਹੀਂ ਪਾਉਣਾ ਤੇ ਇਹਨਾਂ ਨੇ ਕੋਈ ਦਵਾਈ ਵੀ ਨਹੀਂ ਦੇਣੀ ਕਿ ਹਾਂ ਵੀ ਸਾਡੇ ਨਾਲ ਕੋਈ ਨੁਕਸਾਨ ਹੋ ਰਿਹਾ। ਪਰ ਜਿਹੜੀਆਂ ਬਿਮਾਰੀਆਂ, ਆਕਸੀਜਨ ਦੀ ਜਿਹੜੀ ਕਮੀ ਆ, ਉਹ ਜਦੋਂ ਸਾਨੂੰ ਕੱਲ ਨੂੰ ਸਤਾਏਗੀ ਤੇ ਫਿਰ ਅਸੀਂ ਮੱਥੇ ਨੂੰ ਹੱਥ ਮਾਰ ਕੇ ਰੋਵਾਂਗੇ ਕਿ ਅਸੀਂ ਕਰ ਕੀ ਰਹੇ ਆ। ਸੋ ਠੀਕ ਹੈ, ਅ, ਕਿਸਾਨੀ ਬਹੁਤ ਮਹਿ- ਲਾ- ਮਤਲਬ ਮਹਿੰਗਾ ਧੰਦਾ ਹੋ ਗਿਆ ਵਾ, ਜੋ ਵੀ ਕਰਨਾ ਉਹਨੂੰ ਵਧੀਆ ਤਰੀਕੇ ਨਾਲ, ਬਟ ਕਮ ਸੇ ਕਮ ਜਿਹੜੇ ਸੜਕ ਦੇ ਨਾਲ ਲੱਗੇ ਰੁੱਖ ਨੇ ਉਹਨਾਂ ਦਾ ਕੋਈ ਨਾ ਕੋਈ ਅਸੀਂ ਵਿਚਲਾ ਰਾਹ ਕੱਢ ਲਈਏ ਕਿ ਉਹ ਬਚ ਜਾਣ। ਜੇ ਦੋ ਦੋ ਤਿੰਨ ਤਿੰਨ ਸਿਹਾੜ ਨਾਲ ਆ ਜਾਣ ਤੇ ਹੋ ਸਕਦਾ ਸੀ ਇਹਨਾਂ ਨੂੰ ਅੱਗ ਨਾ ਲੱਗੇ। ਇਧਰਲੇ ਬੰਨੇ ਵੀ ਜਿਹੜਾ ਵਾ ਉਹ ਮੁੱਢ ਨੂੰ ਅੱਗ ਲੱਗੀ ਆ, ਉਹ ਵੀ ਤੁਸੀਂ ਦੇਖ ਸਕਦੇ ਜੇ ਕਿ ਉਹ ਪੂਰਾ ਸੁੜ- ਸੜ ਕੇ ਜਿਹੜਾ ਉਹ ਵੀ ਸੁਆਹ ਹੋ ਗਿਆ ਵਾ। ਪਰ ਅ, ਦੂਜੇ ਬੰਨੇ ਕੀ ਆ ਕਿ ਕੀ ਪਤਾ ਇਹ ਅੱਗ ਕਿੱਥੋਂ ਆਈ ਆ, ਕਿਵੇਂ ਆਈ ਆ, ਕਿਉਂਕਿ ਅੱਗ ਨੂੰ ਕੋਈ ਰੋਕ ਨਹੀਂ ਸਕਦਾ। ਪਰ ਇਹ ਦੇਖ ਸਕਦੇ ਜੇ ਕਿ ਲੱਖਾਂ ਕਰੋੜਾਂ ਦਾ ਜਿਹੜਾ ਉਹ ਨੁਕਸਾਨ ਹੋ ਰਿਹਾ ਤੇ ਅ, ਇਹਦਾ ਜ਼ਿੰਮੇਵਾਰ ਕੌਣ ਆ? ਕਿਉਂਕਿ ਅਸੀਂ ਕਿਸੇ ਇੱਕ ਬੰਦੇ ਤੇ ਇਹਦੀ ਜ਼ਿੰਮੇਵਾਰੀ ਨਹੀਂ ਅ, ਕਰਾਂਗੇ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਕਿ ਜੇ ਇਹੋ ਹੀ ਬੂਟੇ ਕਿਤੇ ਅਸੀਂ ਆਪ ਲਾਏ ਹੁੰਦੇ ਤੇ ਪਹਿਲੇ ਉਹਨਾਂ ਦੀ ਰਾਖੀ ਕਰਨੀ ਸੀ, ਕਿਉਂਕਿ ਇਹਨਾਂ ਨੂੰ ਕੱਲ ਨੂੰ ਅਸੀਂ ਵੇਚ ਕੇ ਪੈਸੇ ਵੀ ਕਮਾਣੇ ਸੀ। ਸੋ ਅਸੀਂ ਵਿਭਾਗ ਨੂੰ ਵੀ ਕਵਾਂਗੇ ਕਿ ਉਹਨਾਂ ਨੂੰ ਸਮੇਂ-ਸਮੇਂ ਸਿਰ ਲੋਕਾਂ ਨੂੰ ਵੀ ਜਾਗਰੂਕ ਕਰਨਾ ਚਾਹੀਦਾ ਕਿ ਜੇ ਕੋਈ ਅੱਗ ਲੱਗਦੀ ਤਾਂ ਉਹਨਾਂ ਨੇ ਜੇ ਲਾਉਣੀ ਆ ਜਾਂ ਲੱਗਦੀ ਆ ਤਾਂ ਉਹਦਾ ਕੋਈ ਅ, ਹੱਲ ਕੱਢਣ ਜਿਹੜਾ ਰੁੱਖਾਂ ਨੂੰ ਅੱਗ ਨਾ ਲੱਗ ਸਕੇ। ਪਰ ਆ ਜਿਹੜਾ ਵੇ ਨੁਕਸਾਨ ਜਿਹੜਾ ਕੋਈ ਹੋ ਸਕਦਾ, ਫਾਇਰ ਬ੍ਰਿਗੇਡ ਨੂੰ ਅਸੀਂ ਕਾਲ ਕਰ ਦਿੱਤੀ ਆ, ਹੋ ਸਕਦਾ ਕੋ ਸਾਡੀ ਖਬਰ ਲੱਗਣ ਤੋਂ ਪਹਿਲੇ ਪਹਿਲੇ ਉਹ ਜਿਹੜੀ ਇੱਥੇ ਟੀਮ ਪਹੁੰਚ ਜੇ। ਧੰਨਵਾਦ ਜੀ।